ਸਵਾਗਤ ਹੈ ਤੁਹਾਡਾ stich now channel ਤੇ। ਜੇਕਰ ਤੁਸੀਂ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਅੱਜ ਤੁਹਾਨੂੰ ਅਸੀਂ ਜਿਹੜੀ ਚਾਕਾਂ ਤੇ ਲੈਸ ਲਾਉਣੀ ਦੱਸਾਂਗੇ, ਲੈਸ ਕਿਸ ਤਰ੍ਹਾਂ ਲਗਾਈ ਜਾਂਦੀ ਹੈਗੀ। ਸਭ ਤੋਂ ਪਹਿਲਾਂ ਆਪਾਂ ਜਿਹੜਾ ਹੈਗਾ ਕਮੀਜ਼ ਤੇ ਚਾਕਾਂ ਦੇ ਨਾਲ, ਚਾਕਾਂ ਦੇ ਉੱਪਰ ਜਿਹੜੀ ਆਪਾਂ ਚਾਕਾਂ ਦੇ ਅਕੋਰਡਿੰਗ ਆਪਾਂ ਜਿਹੜੀ ਚਾਕ ਦੇ ਨਾਲ ਸਾਈਡਾਂ ਤੇ ਆਪਾਂ ਹਿੱਪ ਦੇ ਅਕੋਰਡਿੰਗ ਜਿਹੜੀ ਆ ਗਈ ਚਾਕ ਦੇ ਨਾਲ ਨਿਸ਼ਾਨੀ ਲਾਉਣੀ ਹੈਗੀ। ਨਿਸ਼ਾਨੀ ਦੇ ਉੱਪਰ ਉੱਪਰ ਆਪਾਂ ਲੈਸ ਰੱਖਣੀ ਆ। ਲੈਸ ਜਿਹੜੀ ਹੈਗੀ ਆ ਕਮੀਜ਼ ਦੇ ਆਪਾਂ ਅੰਦਰਲੇ ਪਾਸੇ ਰੱਖਣੀ ਆ, ਲੈਸ ਉਲਟੀ ਰੱਖਣੀ ਆ। ਲੈਸ ਰੱਖ ਕੇ ਆਪਾਂ ਕਮੀਜ਼ ਦਾ ਉੱਪਰਲਾ ਪਾਸਾ ਜਿਹੜਾ ਆਪਾਂ ਚੱਕ ਕੇ ਉਸ 'ਤੇ ਨੱਪਣਾ ਹੈਗਾ ਗਾ। ਇਸ ਤਰ੍ਹਾਂ ਕਰੀਜ਼ ਬਣਾ ਕੇ ਪੂਰੀ ਚੰਗੀ ਤਰ੍ਹਾਂ ਜਿਹੜਾ ਹੈਗਾ ਉਸ 'ਤੇ ਸੀਨ ਲਾਉਣੀ ਆ। ਸੀਨ ਆ ਜਿਹੜੀ ਆਪਾਂ ਥੋੜ੍ਹੀ ਜਿਹੀ ਮੋਟੀ ਵੀ ਕਰ ਸਕਦੇ ਹੈਗੇ। ਥੋੜ੍ਹੀ ਜਿਹੀ ਮੋਟੀ ਕਰਕੇ ਫਿਰ ਆਪਾਂ ਇਸ ਨੂੰ ਦੁਬਾਰਾ ਵੀ ਨੱਪਣਾ ਹੀ ਹੁੰਦਾ ਹੈਗਾ, ਕਿਉਂਕਿ ਆਪਾਂ ਇਹਨਾਂ ਨੂੰ ਪੱਕੀ ਕਰਾਂਗੇ ਇਸ ਤਰ੍ਹਾਂ, ਜਿਸ ਨਾਲ ਵੱਧ ਸਫਾਈ ਆਉਂਦੀ ਹੈਗੀ। ਲੈਸ ਆਪਣੀ ਦੇਖੋ ਸਫਾਈ ਦੇ ਨਾਲ ਲੱਗ ਗਈ ਹੈ। ਇਸ ਤਰ੍ਹਾਂ ਚਾਕਾਂ ਦੇ ਉੱਤੇ ਜਿਹੜੀ ਲੈਸ ਲਾਉਣੀ ਹੈਗੀ ਹਿੱਪ ਦੇ ਕੋਲੇ, ਹਿੱਪ ਕੋਲੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਨੱਪ ਲੈਣਾ ਹੈਗਾ। ਹੁਣ ਆਪਾਂ ਦੂਜੇ ਪੱਲੇ 'ਤੇ ਲੈਸ ਲਾ ਰਹੇ ਹਾਂ। ਲੈਸ ਲਾਉਂਦੇ ਸਮੇਂ ਧਿਆਨ ਰੱਖਣਾ ਕਿ ਕੱਪੜੇ ਦੇ ਵਿੱਚ ਖਿਚਾਵ ਜਾਂ ਕੋਈ ਵੱਟ ਆ, ਇਹ ਚੀਜ਼ ਨਹੀਂ ਹੋਣੀ ਚਾਹੀਦੀ ਕਿ ਲੈਸ ਪੂਰੀ ਕਰੀਜ਼ ਦੇ ਉੱਪਰ ਹੀ ਰੱਖਣੀ ਹੈਗੀ, ਫੇਰ ਹੀ ਆਪਣੀ ਲੈਸ ਆ ਜਿਹੜੀ ਇਹ ਸਹੀ ਲੱਗੂਗੀ ਸਫਾਈ ਦੇ ਨਾਲ। ਦੇਖੋ ਇਸ ਤਰ੍ਹਾਂ ਕਰੀਜ਼ ਆਪਾਂ ਬਣਾਈ ਜਾਂਦੇ ਹੈਗੇ। ਕਰੀਜ਼ ਬਣਾ ਕੇ ਨਾਲ ਨਾਲ ਸਫਾਈ ਦੇ ਨਾਲ ਜਿਹੜੀ ਆਪਾਂ ਸੀਨ ਲਾਉਣੀ ਆ, ਸੀਨ ਪੂਰੀ ਕੰਨੀ 'ਤੇ ਲਾਉਣੀ ਆ ਆਪਾਂ ਸੀਨ ਜਿਹੜੀ ਇਹ ਧਿਆਨ ਦੇ ਨਾਲ। ਚਾਕਾਂ ਦੇ ਮਾਰਜਨ ਜਿਹੜਾ ਲਾਇਆ ਹੋਇਆ ਉਸ ਮਾਰਜਨ ਦੇ ਉੱਤੇ ਰੱਖ ਕੇ ਹੀ ਸੀਨ ਲਾਉਣੀ ਹੈਗੀ। ਲੈਸ ਜਿਹੜੀ ਆਪਣੀ ਇੱਧਰ ਉੱਧਰ ਨਹੀਂ ਹੋਣੀ ਚਾਹੀਦੀ ਗੀ। ਲੈਸ ਜਿਹੜੀ ਆਪਣੀ ਜਿਹੜੀ ਕੰਨੀ ਦਿੱਤੀ ਹੁੰਦੀ ਲੈਸ ਦੀ, ਉਹ ਬਿਲਕੁਲ ਵਿੱਚ ਆਉਣੀ ਚਾਹੀਦੀ ਹੈਗੀ, ਬਾਹਰ ਨਹੀਂ ਨਿਕਲਣੀ ਚਾਹੀਦੀ ਗੀ। ਇਹ ਧਿਆਨ ਜ਼ਰੂਰ ਰੱਖਣਾ। ਚਾਕ ਦੇ ਉੱਪਰ ਹੀ ਜਿਹੜੀ ਆਪਾਂ ਲੈਸ ਰੱਖ ਰਹੇ ਹਾਂ ਨਿਸ਼ਾਨੀ ਦੇ ਉੱਪਰ ਉੱਪਰ। ਨਿਸ਼ਾਨੀ ਜ਼ਰੂਰੀ ਹੈ, ਨਿਸ਼ਾਨੀ ਲਾ ਕੇ ਹੀ ਆਪਾਂ ਲੈਸ ਲਾਉਣੀ ਹੈਗੀ, ਆਪਾਂ ਅੰਦਾਜ਼ੇ ਦੇ ਨਾਲ ਲੈਸ ਨਹੀਂ ਲਾਉਣੀ ਗੀ।
ਇਸ ਤਰ੍ਹਾਂ ਲੈਸ ਲਾ ਲਈ ਆਪਾਂ, ਕਰੀਜ਼ ਬਣਾ ਕੇ ਲੈਸ ਲਾਈ। ਇਸ ਤਰ੍ਹਾਂ ਚੰਗੀ ਤਰ੍ਹਾਂ ਨਾਪਦੇ ਹੋਏ ਕੱਪੜਾ ਲੈਸ ਜਿਹੜੀ।